ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਹੜ੍ਹਾਂ ਤੋਂ ਬਾਅਦ ਅੱਜ ਆਪਾਂ ਜਾ ਰਹੇ ਹਾਂ ਜੀ ਡੇਰਾ ਬਾਬਾ ਨਾਨਕ। ਇਹ ਜਿਹੜਾ ਆਪਾਂ ਜਾ ਰਹੇ ਹਾਂ ਕੋਰੀਡੋਰ ਸ਼੍ਰੀ ਕਰਤਾਰਪੁਰ ਸਾਹਿਬ ਵਾਲਾ। ਤੁਸੀਂ ਦੇਖ ਸਕਦੇ ਹੋ, ਇਹ ਐਂਟਰੀ ਆ ਮੇਨ ਦੀ। ਪਰ ਹੁਣ ਜਿਹੜਾ ਆ ਇਹ ਐਂਟਰੀ ਬੰਦ ਕੀਤੀ ਹੋਈ ਆ, ਕਿਉਂਕਿ ਤੁਹਾਨੂੰ ਪਤਾ ਕੁਛ ਸਮਾਂ ਪਹਿਲਾਂ ਪਾਕਿਸਤਾਨ ਨਾਲ ਜਿਹੜੀ ਆਪਣੀ ਥੋੜ੍ਹੀ ਜੰਗ ਹੋਈ ਸੀ 2-3 ਦਿਨ ਦੀ, ਉਹਦੇ ਕਰਕੇ ਜਿਹੜੀ ਆ ਉਹ ਬੰਦ ਹੋਇਆ। ਤੇ ਹੜ੍ਹਾਂ ਦਾ ਨੁਕਸਾਨ ਜਿਹੜਾ ਆ ਇੱਥੇ ਵੀ ਕਾਫੀ ਹੋਇਆ। ਇਹ ਤੁਸੀਂ ਦੇਖ ਸਕਦੇ ਹੋ, ਐਮਬੈਸੀ ਆ ਜੀ, ਇੰਡੀਅਨ ਐਮਬੈਸੀ। ਇੱਥੇ ਸਾਰਾ ਕੁਝ ਚੈੱਕ ਹੁੰਦਾ ਹੈ, ਆਪਣੇ ਪੇਪਰ ਵਰਕ ਹੁੰਦਾ ਆ, ਫਿਰ ਆਪਾਂ ਅੱਗੇ ਲੰਘਦੇ ਹਾਂ। ਹੜ੍ਹਾਂ ਤੋਂ ਬਾਅਦ ਦੇ ਦ੍ਰਿਸ਼ ਜਿਹੜੇ ਆ ਉਹ ਆਪਾਂ ਅੱਜ ਵੇਖਣ ਆਏ ਹਾਂ ਵੀ ਕਿਵੇਂ ਦਾ ਰਿਹਾ। ਇੱਥੇ ਵੀ ਕਹਿੰਦੇ ਵੀ ਪਾਣੀ ਬਹੁਤ ਜ਼ਿਆਦਾ ਆਇਆ ਸੀ। ਤੇ ਆਓ ਵੇਖਦੇ ਹਾਂ ਕਿੰਨਾ ਕੁ ਪਾਣੀ ਤੇ ਕਿਵੇਂ ਨੁਕਸਾਨ ਹੋਇਆ। ਨੁਕਸਾਨ ਤਾਂ ਵੈਸੇ ਸਾਰੇ ਥਾਈਂ ਬਹੁਤ ਹੋਇਆ। ਇਹ ਤੁਸੀਂ ਦੇਖ ਸਕਦੇ, ਵੇਖੋ ਕਿੱਡੇ ਕਿੱਡੇ ਵੱਡੇ ਜਿਹੜੇ ਆ ਉਹ ਟੋਏ ਪੈ ਚੁੱਕੇ ਆ। ਠੀਕ ਹੈ ਜੀ, ਤੇ ਬਹੁਤ ਹੀ ਨੁਕਸਾਨ ਹੋਇਆ ਸਾਰੇ ਥਾਈਂ। ਇਹ ਜੋ ਤੁਸੀਂ ਦੇਖ ਸਕਦੇ ਨਿਸ਼ਾਨੀ ਜਿਹੜੀ, ਇੱਥੋਂ ਤੱਕ ਜਿਹੜਾ ਪਾਣੀ ਦਾ ਵਹਾਅ ਰਿਹਾ ਸੀ। ਤੇ ਇੱਥੋਂ ਹੁਣ ਆਪਣੀ ਜਿਹੜੀ ਬਾਰਡਰ ਦੀ ਤਾਰ ਆ, ਅਗਲੇ ਪਾਸੇ ਫਿਰ ਜਿਹੜਾ ਆ ਉਹ ਪਾਕਿਸਤਾਨ ਦਾ ਜਿਹੜਾ ਆ ਉਹ ਸ਼ੁਰੂ ਹੋ ਜਾਂਦਾ ਆ। ਉਹ ਤੁਸੀਂ ਦੇਖ ਸਕਦੇ ਹੋ, ਗੇਟ ਦਿਸ ਰਿਹਾ ਆ। ਉਹ ਵਾਲੀ ਜਿੱਥੇ ਆਪਾਂ ਜ਼ੂਮ ਕੀਤਾ ਆ, ਪਾਕਿਸਤਾਨ ਦੀ ਐਮਬੈਸੀ ਆ, ਉੱਥੇ ਵੀ ਜਿਹੜਾ ਪੇਪਰ ਵਰਕ ਹੁੰਦਾ ਆ।